ਨਮਸਕਾਰ, sachkahoon Punjabi news bulletin ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਦੇਸ਼ ਦੁਨੀਆ ਦੀ ਟੌਪ 10 ਖਬਰਾਂ ਤੇ। SBI ਤੇ ਸਖਤ ਹੋਇਆ supreme court, 21 ਮਾਰਚ ਤੱਕ electoral bond ਤੋਂ ਜੁੜੀ ਹਰ ਜਾਣਕਾਰੀ ਦੇਣ ਦੇ ਦਿੱਤੇ ਆਦੇਸ਼। ਉੱਥੇ ਬੌਂਡ ਨੇ ਯੂਨੀਕ ਨੰਬਰਜ਼ ਨਾ ਹੋਣ ਤੇ ਹਾਈ ਕੋਰਟ ਨੇ 16 ਮਾਰਚ ਨੂੰ ਸਟੇਟ ਬੈਂਕ ਆਫ ਇੰਡੀਆ ਨੂੰ ਨੋਟਿਸ ਦੇ ਕੇ 18 ਮਾਰਚ ਤੱਕ ਜਵਾਬ ਦੇਣ ਦੀ ਕੀਤੀ ਮੰਗ। ਕੋਰਟ ਨੇ ਚੋਣ ਆਯੋਗ ਨੂੰ ਵੀ SBI ਤੋਂ ਮਿਲੀ ਜਾਣਕਾਰੀ ਤੁਰੰਤ ਅਪਲੋਡ ਕਰਨ ਦੇ ਦਿੱਤੇ ਸਖਤ ਨਿਰਦੇਸ਼। ਆਮ ਆਦਮੀ ਪਾਰਟੀ ਦੇ ਆਗੂ ਅਤੇ ਦਿੱਲੀ ਸਰਕਾਰ ਵਿੱਚ ਸਾਬਕਾ ਮੰਤਰੀ satyendra jain ਦੀ ਰੈਗੂਲਰ ਜ਼ਮਾਨਤ ਤੇ supreme court ਵਿੱਚ ਹੋਈ ਸੁਣਵਾਈ। ਅਦਾਲਤ ਨੇ ਜੈਨ ਦੀ ਜ਼ਮਾਨਤ ਯਾਚਿਕਾ ਖਾਰਜ ਕਰਦੇ ਹੋਏ ਤੁਰੰਤ ਸਰੈਂਡਰ ਕਰਨ ਦੇ ਦਿੱਤੇ ਆਦੇਸ਼। ਮਨੀ ਲਾਂਡਰਿੰਗ ਦੇ ਨਾਲ ਜੁੜੇ ਮਾਮਲੇ ਵਿੱਚ ਜਸਟਿਸ AS ਅਤੇ ਜਸਟਿਸ ਤ੍ਰਿਵੇਦੀ ਦੀ ਬੈਂਚ ਨੇ ਸਤੇਂਦਰ ਅਤੇ ਸਹਿ ਆਰੋਪੀ ਅੰਕੁਸ਼ ਜੈਨ ਦੀ ਜ਼ਮਾਨਤ ਯਾਚਿਕਾ ਤੇ ਕੀਤੀ ਸੁਣਵਾਈ। Telangana, ਕਰਨਾਟਕ ਅਤੇ ਤਮਿਲਨਾਡੂ ਦੇ ਦੌਰੇ ਤੇ ਪ੍ਰਧਾਨ ਮੰਤਰੀ narendra modi ਅੱਜ Telangana ਦੇ ਜਗਤੀਆਲ ਵਿੱਚ ਜਨਸਭਾ ਨੂੰ ਉਹਨਾਂ ਨੇ ਕੀਤਾ ਸੰਬੋਧਿਤ। ਇਸ ਮੌਕੇ ਤੇ ਮੋਦੀ ਨੇ ਆਪਣਾ ਘੋਸ਼ਣਾ ਪੱਤਰ ਜਾਰੀ ਕੀਤਾ, ਜਿਸ ਵਿੱਚ ਕਿਹਾ ਗਿਆ ਕਿ ਉਹਨਾਂ ਦੀ ਲੜਾਈ ਸ਼ਕਤੀ ਦੇ ਖਿਲਾਫ ਹੈ। ਮੇਰੇ ਲਈ ਤਾਂ ਹਰ ਮਾਂ ਬੇਟੀ ਸ਼ਕਤੀ ਦਾ ਰੂਪ ਹੈ। ਮੈਂ ਇਹਨਾਂ ਨੂੰ ਸ਼ਕਤੀ ਦੇ ਰੂਪ ਵਿੱਚ ਪੂਜਦਾ, ਇਹਨਾਂ ਦੀ ਰੱਖਿਆ ਦੇ ਲਈ ਜਾਨ ਦੀ ਬਾਜੀ ਵੀ ਲਗਾ ਸਕਦਾ ਹਾਂ। ਪੱਛਮੀ ਬੰਗਾਲ ਦੇ ਕੋਲਕਾਤਾ ਵਿੱਚ ਦੇਰ ਰਾਤ 5 ਮੰਜ਼ਿਲਾ ਅੰਡਰ ਕੰਸਟਰਕਸ਼ਨ ਬਿਲਡਿੰਗ ਡਿੱਗਣ ਦੇ ਨਾਲ ਮਚਿਆ ਹੜਕੰਪ। ਹੁਣ ਤੱਕ 2 ਲੋਕਾਂ ਦੀ ਮੌਤ, 13 ਲੋਕਾਂ ਦਾ ਰੈਸਕਿਊ ਕਰਕੇ ਉਹਨਾਂ ਨੂੰ ਕੱਢਿਆ ਗਿਆ ਬਾਹਰ। ਪ੍ਰਸ਼ਾਸਨ ਦੇ ਮੁਤਾਬਿਕ ਮਲਬੇ ਵਿੱਚ ਕਈ ਹੋਰ ਲੋਕਾਂ ਦੇ ਦੱਬੇ ਹੋਣ ਦੀ ਆਸ਼ੰਕਾ। ਉੱਥੇ ਬੰਗਾਲ ਦੇ ਮੁੱਖ ਮੰਤਰੀ mamata Banerjee ਘਟਨਾਸਥਲ ਤੇ ਪਹੁੰਚੀ, ਪੀੜਤਾਂ ਨੂੰ ਸਰਕਾਰ ਤਰਫੋਂ ਹਰ ਸੰਭਵ ਸਹਾਇਤਾ ਦੇਣ ਦਾ ਦਿੱਤਾ ਆਸ਼ਵਾਸਨ। supreme court ਨੇ himachal Pradesh ਦੇ 6 ਬਾਗੀ ਕਾਂਗਰਸ ਵਿਧਾਇਕਾਂ ਨੂੰ ਦਿੱਤਾ ਵੱਡਾ ਝਟਕਾ। ਵਿਧਾਇਕਾਂ ਦੀ ਅਯੋਗਿਅਤਾ ਤੇ ਰੋਕ ਲਗਾਉਣ ਦੀ ਮੰਗ ਕੀਤੀ ਖਾਰਜ। ਨਾਲ ਹੀ 6 ਮਈ ਤੱਕ himachal Pradesh ਵਿੱਚ ਵਿਧਾਨ ਸਭਾ ਜ਼ਿਮਨੀ ਚੋਣਾਂ ਤੇ ਵੀ ਕੋਰਟ ਨੇ ਲਗਾਈ ਰੋਕ। ਜਸਟਿਸ ਦੀਪੰਕਰ ਦੱਤਾ ਦੀ ਬੈਂਚ ਨੇ ਹਿਮਾਚਲ ਵਿਧਾਨ ਸਭਾ ਸਪੀਕਰ ਅਤੇ ਸੈਕਟਰੀ ਨੂੰ ਨੋਟਿਸ ਦੇ ਕੇ ਇਸ ਮਾਮਲੇ ਵਿੱਚ 14 ਦਿਨ ਵਿੱਚ ਮੰਗਿਆ ਜਵਾਬ। ਬਾਰ-ਬਾਰ ਸੰਮਣ ਭੇਜਣ ਦੇ ਬਾਅਦ ਵੀ ED ਦੇ ਸਾਹਮਣੇ ਪੇਸ਼ ਨਹੀਂ ਹੋਣਗੇ arvind kejriwal. ਦਿੱਲੀ ਜਲ ਬੋਰਡ ਕੇਸ ਵਿੱਚ ਹੋਣੀ ਸੀ ਪੁੱਛਗਿੱਛ। ਆਮ ਆਦਮੀ ਪਾਰਟੀ ਨੇ ਕੇਜਰੀਵਾਲ ਦੇ ਨਾ ਜਾਣ ਦੀ ਜਾਣਕਾਰੀ ਦਿੰਦੇ ਹੋਏ ED ਦੇ ਇਸ ਸੰਮਨ ਨੂੰ ਦੱਸਿਆ ਗੈਰ ਕਾਨੂੰਨੀ। ਆਪ ਨੇ ਕਿਹਾ ਕਿ ਜਦ ਤੱਕ ਕੋਰਟ ਤੋਂ ਅੰਤਰਿਮ ਜ਼ਮਾਨਤ ਮਿਲ ਚੁੱਕੀ ਹੈ ਤਾਂ ਫਿਰ ਬਾਰ-ਬਾਰ ਸੰਮਣ ਕਿਉਂ ਭੇਜੇ ਜਾ ਰਹੇ ਹਨ। ਆਪ ਦਾ ਮੰਨਣਾ ਹੈ ਕਿ ਭਾਜਪਾ ED ਦੇ ਜ਼ਰੀਏ ਕੇਜਰੀਵਾਲ ਨੂੰ ਕਰਨਾ ਚਾਹੁੰਦੀ ਹੈ ਟਾਰਗੇਟ।
ਭਿਵਾਨੀ ਵਿੱਚ ਪਿੰਡ ਵਾਸੀਆਂ ਨੇ ਲੋਕ ਸਭਾ ਚੋਣਾਂ ਦਾ ਕੀਤਾ ਬਹਿਸ਼ਕਾਰ। ਹਰਿਆਣਾ ਦੇ ਭਿਵਾਨੀ ਦੇ ਵਿੱਚ ਪੀਣ ਵਾਲੇ ਪਾਣੀ ਦੀ ਸਮੱਸਿਆ ਨੂੰ ਜੂਝ ਰਹੇ ਪਿੰਡ ਲੋਹਾਣੀ ਦੇ ਪਿੰਡ ਵਾਸੀਆਂ ਨੇ ਸਰਕਾਰ ਨੂੰ ਕੋਸਿਆ। ਪਿੰਡ ਵਾਸੀਆਂ ਨੇ ਰੋਸ ਜਤਾਉਂਦੇ ਹੋਏ ਕਿਹਾ ਕਿ 20 ਸਾਲ ਤੋਂ ਪਿੰਡ ਵਿੱਚ ਨਾ ਜਲ ਘਰ ਦਾ ਕੋਈ ਨਿਰਮਾਣ ਹੋਇਆ, ਨਾ ਹੀ ਪਿੰਡ ਵਿੱਚ ਕੋਈ ਹੋਰ ਸਮੱਸਿਆਵਾਂ ਦਾ ਸਮਾਧਾਨ ਹੁੰਦਾ ਹੈ। ਅਜਿਹੇ 'ਚ ਅਸੀਂ 2024 ਦੀਆਂ ਲੋਕ ਸਭਾ ਚੋਣਾਂ ਦਾ ਕਰਾਂਗੇ ਬਹਿਸ਼ਕਾਰ। ਹਰਿਆਣਾ ਦੇ ਨਵੇਂ ਮੁੱਖ ਮੰਤਰੀ nayab saini ਅਤੇ ਨਾਰਾਜ਼ ਅਨਿਲ ਵਿਜ ਦੀ 19 ਮਾਰਚ ਨੂੰ ਹੋ ਸਕਦੀ ਹੈ ਮੁਲਾਕਾਤ। ਦੱਸ ਦਈਏ ਕਿ nayab saini ਦਾ 19 ਮਾਰਚ ਨੂੰ 4 ਜ਼ਿਲ੍ਹਿਆਂ ਦੇ ਵਿੱਚ ਹੈ ਦੌਰਾ। ਇਸ ਸ਼ਡਿਊਲ ਵਿੱਚ ਅੰਬਾਲਾ ਜ਼ਿਲ੍ਹਾ ਵੀ ਸ਼ਾਮਿਲ ਹੈ। ਨਵੇਂ ਮੁੱਖ ਮੰਤਰੀ ਦਾ ਅੰਬਾਲਾ ਕੈਂਟ ਵਿਧਾਨ ਸਭਾ ਵਿੱਚ ਸਵਾਗਤ ਸਮਾਰੋਹ ਦਾ ਕੀਤਾ ਜਾਏਗਾ ਆਯੋਜਨ। ਪੰਜਾਬ ਵਿੱਚ ਚੋਣ ਜਾਬਤਾ ਲੱਗਣ ਦੇ ਨਾਲ ਹੀ ਹੁਣ ਬੈਂਕਾਂ ਦੇ ਲੈਣ ਦੇਣ ਤੇ ਵੀ ਰਹੇਗੀ ਚੋਣ ਆਯੋਗ ਦੀ ਅੱਖ। ਦੱਸ ਦਈਏ ਕਿ ਅੱਜ ਸਾਰੇ ਬੈਂਕਾਂ ਨੂੰ 10 ਲੱਖ ਤੋਂ ਜ਼ਿਆਦਾ ਦੇ ਲੈਣ ਦੇਣ ਦੇ ਜੁੜੀ ਸਾਰੀ ਡਿਟੇਲ ਨਿਰਵਾਚਨ ਦਫ਼ਤਰ ਵਿੱਚ ਦੇਣੀ ਹੋਵੇਗੀ। ਇਸ ਤੋਂ ਇਲਾਵਾ ਕੈਸ਼ ਵੈਨਾਂ ਨੂੰ ਵੀ ਤੈਅ ਗਾਈਡਲਾਈਨ ਦਾ ਕਰਨਾ ਹੋਵੇਗਾ ਪਾਲਣ। ਹੁਸ਼ਿਆਰਪੁਰ ਵਿੱਚ ਪੁਲਿਸ gangster ਮੁੱਠਭੇੜ ਵਿੱਚ ਸ਼ਹੀਦ ਹੋਏ ਸੀਨੀਅਰ ਕਾਂਸਟੇਬਲ ਅੰਮ੍ਰਿਤਪਾਲ ਸਿੰਘ ਦਾ ਹੋਇਆ ਅੰਤਿਮ ਸੰਸਕਾਰ। ਇਸ ਦਰਮਿਆਨ ਵੱਡੀ ਗਿਣਤੀ ਵਿੱਚ ਲੋਕ ਰਹੇ ਮੌਜੂਦ। ਉੱਥੇ ਪੁਲਿਸ ਨੇ ਸੀਨੀਅਰ ਕਾਂਸਟੇਬਲ ਦੇ ਹੱਤਿਆਰੇ gangster ਸੁਖਵਿੰਦਰ ਸਿੰਘ ਉਰਫ ਰਾਣਾ ਦੀ ਤਲਾਸ਼ ਲਈ ਸ਼ੁਰੂ ਕੀਤਾ ਸਰਚ ਆਪਰੇਸ਼ਨ। ਇਸ ਮੌਕੇ ਤੇ ਮਾਨ ਸਰਕਾਰ ਨੇ ਕਾਂਸਟੇਬਲ ਅੰਮ੍ਰਿਤਪਾਲ ਸਿੰਘ ਦੇ ਪਰਿਵਾਰਕ ਮੈਂਬਰਾਂ ਨੂੰ 2 ਕਰੋੜ ਰੁਪਏ ਦੀ ਸਹਾਇਤਾ ਦੇਣ ਦਾ ਕੀਤਾ ਐਲਾਨ। ਫਿਲਹਾਲ ਇਸ news bulletin ਵਿੱਚ ਇੰਨਾ ਹੀ। ਜ਼ਿਆਦਾ ਖਬਰਾਂ ਵੇਖਣ ਲਈ YouTube ਤੇ ਟਾਈਪ ਕਰੋ sachkahoon Punjabi ਚੈਨਲ।